ਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦੇ ਪਾਸਪੋਰਟ ਬਣਦੇ ਆ ਪਰ ਸਰ ਬਣਿਆ ਹੋਇਆ ਜਲੰਧਰ ਬਣਿਆ ਹੋਇਆ ਅਮਭੀਰ ਹੈ ਚੰਡੀਗੜ੍ਹ ਬਣਿਆ ਹੋਇਆ ਤੇ ਇਹਦਾ ਮਕਸਦ ਇਹ ਹੈ ਕਿ ਲੋਕਾਂ ਨੂੰ ਨੇੜੇ ਤੋਂ ਸਹੂਲਤ ਮਿਲੇ ਦੇ ਪਾਸਪੋਰਟ ਬਣਾਉਣੇ ਟਾਈਮ ਸਰ ਬਣਦੇ ਸਗੈਤਾ ਹੈ ਸਿਆਟਸਾਤੇ ਤੇ ਅਸੀਂ ਧੰਨਵਾਦ ਕਰਦੇ ਆਂ ਬੁੱਧ ਵਿਦੇਸ਼ ਮੰਤਰਾਲੇ ਦਾ ਉਹਨਾਂ ਨੇ ਇਹਦੀ ਕੰਪਲੀਟ ਦਿੱਤੀ ਤੇ ਉਹਨਾਂ ਨੇ 8 ਦਿਨ ਹੀ ਜਦੋਂ ਕੰਪਲੀਟਾ ਸਹੀ ਪਾਈਆਂ ਤੇ 8ਵੇਂ ਦਿਨ ਸਾਪੋਂ ਮਾਰਿਆ ਤੇ ਜਿਹੜਾ ਹੈ 20 ਲੱਖ ਜਿਹੜਾ ਹੈਗਾ ਉਹਨਾਂ ਦੇ ਦਫ਼ਤਰ ਤੋਂ ਫੜ ਹੋਇਆ ਪਾਸਪੋਰਟ ਦੇ ਉੱਤੇ ਦੋ ਸਾਢੇ ਤੇ ਪੈਸੇ ਤੋਂ ਤੇ ਤੁਹਾਡਾ ਪਾਸਪੋਰਟ ਆ ਜਾਊਗਾ ਨਹੀਂ ਤਾਂ ਪਾਸਪੋਰਟ ਤੋਂ ਕਿਉਂਕਿ ਜਿਹੜਾ ਬੰਦਾ ਫਸਿਆ ਹੋਇਆ ਉਹ ਪੈਸੇ ਤੋਂ ਬਿਨਾਂ ਕੋਈ ਫਰੋਕੀ ਕਰੂਗਾ ਅਗਲਾ ਕਿੰਦਾ ਮੈਂ ਜਿਹੜਾ ਹੈਗਾ ਆਪਣੇ ਪੈਸੇ ਦੇ ਕੇ ਆਪਣਾ ਕੰਮ ਕਰਾਵਾਂ ਉਹ ਬਹੁਤ ਜ਼ਿਆਦਾ ਭ੍ਰਿਸ਼ਟਾਚਾਰ ਇੱਥੇ ਹੋ ਰਿਹਾ ਦਫ਼ਤਰ ਦੇ ਵਿੱਚ ਤੁਹਾਨੂੰ ਆ ਸਾਕੇ ਜਿਹੜੇ ਕਰਪਟ ਬੰਦੇ ਆ ਉਹਨਾਂ ਦੇ ਉੱਤੇ ਵੀ ਕੋ ਕਾਰਵਾਈ ਹੋਵੇ ਲੋਕਾਂ ਨੂੰ ਜਿਹੜਾ ਹੈ ਐ ਵੀ ਮਿਲੂਗਾ ਤੇ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਸਮੇਂ ਤੇ ਪਾਸਪੋਰਟ ਮਿਲਣਗੇ ਓਕੇ ਸਰਕਾਰ ਨੇ ਜਿਹੜੇ ਹੈਗੇ ਨੇੜੇ ਨੇੜੇ ਕੋਸ਼ਿਸ਼ ਕੀਤੀ ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਪਾਸਪੋਰਟ ਬਣਦੇ ਆ ਅੰਮ੍ਰਿਤਸਰ ਬਣਿਆ ਹੋਇਆ ਜਲੰਧਰ ਬਣਿਆ ਹੋਇਆ ਜਿਹੜਾ ਹੈ ਇੰਡੀਗੜ ਬਣਿਆ ਹੋਇਆ ਤੇ ਇਹਦਾ ਮਕਸਦ ਸੀ ਕਿ ਲੋਕਾਂ ਨੂੰ ਨੇੜੇ ਤੋਂ ਸਹੂਲਤ ਮਿਲੇ ਦੇ ਪਾਸਪੋਰਟ ਬਣਾਉਣਾ ਟਾਈਮ ਸਿਰ ਮਿਲ ਜੇ ਅੱਗੇ ਵੀ ਸਾਡੇ ਕੋਲ ਸਜਾਤਾ ਆਈਆਂ ਸੀ 87 ਤੇ ਸੀ ਧੰਨਵਾਦ ਕਰਦੇ ਆ ਵਿਦੇਸ਼ ਮੰਤਰਾਲੇ ਦਾ ਉਹਨਾਂ ਨੂੰ ਅਸੀਂ ਕੰਪਲੀਟ ਦਿੱਤੀ ਤੇ ਉਹਨਾਂ ਨੇ 8 ਦਿਨ ਹੀ ਜਦੋਂ ਕੰਪਲੀਟਾ ਸਹੀ ਪਾਈਆਂ ਤੇ 8ਵੇਂ ਦਿਨ ਸਾਬਾ ਮਾਰਿਆ ਤੇ ਜਿਹੜਾ ਹੈ 20 ਲੱਖ ਜਿਹੜਾ ਹੈਗਾ ਉਹਨਾਂ ਦੇ ਦਫ਼ਤਰ ਚੋਂ ਫੜ ਹੋਇਆ ਪਾਸਪੋਰਟ ਅਫਸਰ ਦੇ ਤੇ ਦੋ ਸਹਾਇਕ ਉਹ ਸੀਬੀਆਈ ਨੇ ਉਹਨਾਂ ਨੂੰ ਮੌਕੇ ਤੋਂ ਫੜਿਆ ਸੋ ਕਿਉਂਕਿ ਜਿਹੜਾ ਉਹ ਅਫਸਰ ਸੀਗਾ 50 ਲੱਖ ਰੁਪਈਆ ਸਾਫ ਤੱਕ ਇਕੱਠਾ ਕਰਕੇ ਜਾਂਦਾ ਸੀ ਜੇ ਨਹੀਂ ਉਹਦੇ ਕੋਈ ਬੁਰਾ ਹੁੰਦਾ ਸੀ ਉਹ ਆਪਣੇ ਦਫ਼ਤਰ ਚੋਂ ਨਹੀਂ ਹੱਲਦਾ ਸੀ ਤੇ ਕਿਸੇ ਲੋਕ ਪੈਸੇ ਰਹਿ ਸਕੇ ਕਿ ਜਿਹੜੇ ਹੁਣ ਬਾਹਰ ਜਾਣਾ ਹੈ ਉਹ ਅਗਲਾ ਕਹਿੰਦਾ ਮੈਨੂੰ ਪਾਸਪੋਰਟ ਚਾਹੀਦਾ ਜਦੋਂ ਅਗਲੇ ਦੇ 10 4 ਘੇੜੇ ਕਢਾਵਾਂਗੇ ਤੇ ਉਹ ਜਿਹੜਾ ਹੈ ਅ ਅਗਲਾ ਕੁ ਪੈਸੇ ਦੇਣ ਲਈ ਮਜਬੂਰ ਹੁੰਦਾ ਸੋ ਜਿਹੜਾ ਹੈ ਪੈਸੇ ਲੈ ਕੇ ਤਾਂ ਜਿਹੜਾ ਹੈ ਉਸ ਦਾ ਪਾਸਪੋਰਟ ਨਹੀਂ ਬਣ ਜਾਂਦਾ ਸੀ ਤਿੰਨ ਮਹੀਨੇ ਦੀ ਵੇਟ ਸੀ ਕਿ ਦੇ ਕਿਸੇ ਨੇ ਟਾਈਮ ਲੈਣਾ ਹੋਵੇ ਸੋ ਜਦੋਂ ਇਹ ਛਾਪਾ ਪਿਆ ਉਦੋਂ ਮਗਰੋਂ ਜਿਹੜਾ ਹੈਗਾ ਹੁਣ ਤੀਸਰੇ ਦਿਨ ਟਾਈਮ ਜਿਹੜਾ ਹੈਗਾ ਮਿਲਦਾ ਪਰ ਉਹਦੇ ਵਿੱਚ ਹੱਦੇ ਵੀ ਜਿਹੜੇ ਹੈਗੇ ਆ ਪਰ ਇਹੋ ਜਿਹੇ ਬੰਦੇ ਆ ਜਿਹੜੇ ਲੋਕਾਂ ਨੂੰ ਖਰਾਬ ਕਰ ਰਹੇ ਆ ਅਸੀਂ ਲਗਾਤਾਰ ਸਾਡੇ ਕੋਲ ਕੁਝ ਰਿਪੋਰਟਾਂ ਆਈਆਂ ਅਸੀਂ ਉਹਨਾਂ ਨੂੰ ਇੱਕ ਇਥੇ ਨੇੜੇ ਪਿੰਡ ਤੋਂ ਸੁਲਤਾਨਪੁਰ ਤੋਂ ਕੋਈ ਬਾਹਰੋਂ ਆਇਆ ਪਰਿਵਾਰ ਉਹਨਾਂ ਦੇ ਬੱਚਿਆਂ ਦੇ ਪਾਸਪੋਰਟ ਬਣਨੇ ਸੀਗੇ ਤੇ ਉਹਨਾਂ ਨੇ ਵਾਪਸ ਜਾਣਾ ਸੀਗਾ ਉੱਥੇ ਉਹਨਾਂ ਦੀ ਬੱਚੇ ਸਕੂਲ ਵਿੱਚ ਦਾਖਲ ਸੀ ਉਹਨਾਂ ਨੇ ਜਿਹੜੀ ਹੈਗੀ ਕੋਸ਼ਿਸ਼ ਕੀਤੀ ਉਹਨਾਂ ਨੂੰ 16 ਗੇੜੇ ਪਰਵਾਏ ਫਿਰ ਅਸੀਂ ਵੀ ਉਹਨਾਂ ਨੂੰ ਜਿਹੜਾ ਹੈਗਾ ਰეკਮੈਂਡ ਕਰਕੇ ਭੇਜਿਆ ਵੀ ਆਪਣਾ ਵੀ ਇਹਨਾਂ ਨੂੰ ਪਾਸਪੋਰਟ ਦਿੱਤਾ ਜਾਵੇ ਨਹੀਂ ਤੇ ਬੱਚਿਆਂ ਦੀ ਪੜ੍ਹਾਈ ਖਰਾਬ ਹੋਈ ਪਰ ਉਹਨਾਂ ਨੇ ਉਹ ਚੀਜ਼ ਨੂੰ ਵੀ ਜਿਹੜਾ ਹੈਗਾ ਕੋਈ ਇਸੇ 302 ਨੰਬਰ ਦੇ ਉੱਤੇ ਜਿਹੜਾ ਅਫਸਰ ਬੈਠਾ ਉਹਨੇ ਗਾ ਐਪਲੀਕੇਸ਼ਨ ਨੂੰ ਗਾ ਅਫਸਰ ਤੇ ਕਰੀ ਨੀ ਬਹੁਤ ਦਿੱਤਾ ਜੇ ਉਥੇ ਆਲੇ ਦੁਆਲੇ ਕੋਲ ਭਾਲ ਦੇ ਕਿਤੇ ਪੈਸੇ ਦਿਓ ਤੇ ਤੁਹਾਡਾ ਪਾਸਪੋਰਟ ਆ ਜਾਊਗਾ ਨਹੀਂ ਤਾਂ ਪਾਸਪੋਰਟ ਤੋਂ ਕਿਉਂਕਿ ਜਿਹੜਾ ਬੰਦਾ ਫਸਿਆ ਹੋਇਆ ਉਹ ਪੈਸੇ ਤੋਂ ਬਿਨਾਂ ਕੋਈ ਫਰੋਕੀ ਕਰੂਗਾ ਅਗਲਾ ਕਹਿੰਦਾ ਮੈਂ ਜਿਹੜਾ ਹੈਗਾ ਆਪਣੇ ਪੈਸੇ ਦੇ ਕੇ ਆਪਣਾ ਕੰਮ ਕਰਾਵਾਂ ਸੋ ਬਹੁਤ ਜ਼ਿਆਦਾ ਭ੍ਰਸ਼ਟਾਚਾਰ ਇੱਥੇ ਹੋ ਰਿਹਾ ਦਫ਼ਤਰ ਦੇ ਵਿੱਚ ਉਹਦੀ ਸ਼ਿਕਾਇਤ ਅਸੀਂ ਜਿਹੜੀ ਹੈਗੀ ਆ ਆਪਣੇ ਉਦੇਸ਼ ਮੰਤਰਾਲੇ ਨੂੰ ਕੀਤੀ ਹੈ ਸਾਨੂੰ ਆਸ ਹੈ ਕਿ ਜਿਹੜੇ ਕਰਪਟ ਬੰਦੇ ਆ ਉਹਨਾਂ ਦੇ ਉੱਤੇ ਜ਼ਰੂਰ ਕਾਰਵਾਈ ਹੋਊਗੀ ਲੋਕਾਂ ਨੂੰ ਜਿਹੜਾ ਹੈ ਨਿਆ ਵੀ ਮਿਲੂਗਾ ਤੇ ਜਿਨ੍ਹਾਂ ਨੂੰ ਲੋੜਾ ਉਹਨਾਂ ਨੂੰ ਸਮੇਂ ਤੇ ਪਾਸਪੋਰਟ ਵੀ ਮਿਲਣਗੇ ਸੋ ਇਹ ਇਸ ਕਰਕੇ ਅਸੀਂ ਉਹ ਜਿਹੜੀ ਕੰਪਲੀਟ ਕੀਤੀ ਹੈ ਇਹਦੇ ਵਿੱਚ ਜਿਹੜਾ ਹੈਗਾ ਵਿਸ਼ੇਸ਼ ਤੌਰ ਤੇ ਸਾਡੇ ਕੋਲ ਜਿਹੜਾ ਸੀਗਾ ਜਿਹੜੇ ਵਿਦੇਸ਼ ਤੋਂ ਆਏ ਸੀ ਇੱਕ ਦੋ ਹੋਰ ਵੀ ਜਿਹੜੇ ਸਾਡੇ ਕੋਲ ਆਏ ਬੰਦੇ ਉਹਨਾਂ ਨੂੰ ਵੀ ਅਸੀਂ ਆਪਣੀ ਜਿਹੜੀ ਹੈਗੀ ਆ ਨਾਲ ਉਹਨਾਂ ਨੂੰ ਰეკਮੈਂਡ ਕੀਤਾ ਹੋਏ ਇਹਨਾਂ ਨੂੰ ਪਾਸਪੋਰਟ ਦਿੱਤਾ ਜਾਵੇ ਪਰ ਉਹ ਸੁਣਦੇ ਹੀ ਨਹੀਂ ਕੋਈ ਦੇ ਬਾਰੇ 에ਜੰਟੋਂ ਘੁੰਮਦੇ ਹੋ ਕਹਿੰਦੇ ਪੈਸੇ ਦਿਓ ਤੂੰ ਤੁਹਾਡਾ ਪਾਸਪੋਰਟ ਕਟਵਾ ਦਿੰਨੇ ਬੜੀ ਪ੍ਰੋਬਲਮ ਆ ਲੋਕਾਂ ਦੀ ਲੋਕਾਂ ਦੀ ਹੁਣ ਜਿਹੜਾ ਬੰਦਾ ਫਸਿਆ ਹੋਇਆ ਅਗਲਾ ਕਹਿੰਦਾ ਮੈਂ ਇੱਥੇ ਬੈਠਾ ਰਹੂੰਗਾ ਮੇਰੇ ਨਿਆਣੇ ਦੇ ਜਿਹੜੇ ਹੈ ਉਥੇ ਸਕੂਲ ਤੋਂ ਦਾਖਲੇ ਰੁਕ ਜਾਣਗੇ ਤੋਂ ਜਿਹੜਾ ਪੀੜਤ ਦਾ ਬੰਦਾ ਉਹ ਤਾਂ ਹਰ ਚਾਰਾ ਕਰਦਾ ਜਿੰਨੂੰ ਹੁਣ 16 ਗਿਹੜੇ ਇੱਕ ਬੰਦੇ ਨੂੰ ਇੱਥੇ ਦਸਰ ਦੇ ਮਰਵਾ ਦਿਓਗੇ ਉਹਨਾਂ ਨੂੰ ਪਾਸਪੋਰਟ ਨਾ ਦਿਓਗੇ ਤੇ ਫਿਰ ਉਹ ਕੰਨਾ ਕਿ ਜਿਹੜਾ ਹੈਗਾ ਉਹਦੇ ਵਿੱਚ ਅ ਜਿਹੜੀ ਹੈਗੀਆ ਵਿਦੇਸ਼ ਮੰਤਰਾਲੇ ਦੀ ਬਹੁਤ ਵੱਡੀ ਬਦਨਾਮੀ ਹੁੰਦੀ ਹੈ ਸਰਕਾਰ ਦੀ ਬਹੁਤ ਵੱਡੀ ਬਦਨਾਮੀ ਹੁੰਦੀ ਹੈ ਤੇ ਜਿਹੜੀਆਂ ਗਲਤੀਆਂ ਆ ਇਹ ਸਾਰੇ ਆਫੀਸਰ ਸਹਿबान ਕਰ ਰਹੇ ਚਾਰ ਚੱਕਰ ਦੀ ਸਮਝ ਜਿਵੇਂ ਵੀ ਸਾਰੇ 24 ਇਹਦੇ ਤੇ ਬਣਦੇ ਜਿਹੜੇ ਹੈਗੇ ਕਿਸੇ ਨੂੰ ਕੋਈ ਇਹੋ ਜਿਹਾ ਹੱਕ ਥੋੜਾ ਇਹ ਤਾਂ ਸਾਰੇ ਲੋਕਾਂ ਵਾਸਤੇ ਦਰਦੁਰ ਬੱਲਾ ਨਾ ਕਿ ਉੱਥੇ ਪੈਸੇ ਬੱਠੇ ਕਰਨ ਵਾਸਤੇ ਲੋਕਾਂ ਦੇ ਕੋਲ ਭ੍ਰਸ਼ਟਾਚਾਰ ਕਰਨ ਵਾਸਤੇ ਭ੍ਰਸ਼ਟਾਚਾਰ ਦੇ ਕੇ ਫੜਿਆ ਫੜਵਾਇਆ ਸੀ ਉਦੇ ਕੋਲ 20 ਲੱਖ ਨਕਦ ਫੜ ਹੋਇਆ ਤੇ ਉਹੀ ਮੇਰਾ ਵਰਤਾਰਾ ਜਿਹੜਾ ਹੈਗਾ ਮਹੀਨੇ ਤੇ 5-4 ਦੇ ਰਹੇ ਹੈਗੇ 3-4 ਸੌਖੇ ਨਿਕਲੇ ਆ ਲੋਕਾਂ ਦੇ ਕੰਮ ਹੋਣ ਲੱਗ ਪਏ ਸੀ ਇੱਥੇ ਸੁਲਤਾਨਪੁਰ ਤੋਂ ਇੱਕ ਲੇਡੀ ਸੀਗੀ ਉਹਦਾ ਘਰ ਵਾਲਾ ਚੜ੍ਹਾਈ ਕਰ ਗਿਆ ਸੀਗਾ ਘਰ ਵਾਲੇ ਨਾਲ ਤਲਾਕ ਹੋ ਗਿਆ ਸੀ ਉਹਦਾ ਪਾਸਪੋਰਟ ਬਣਾਉਣਾ ਸੀ ਉਹ ਤੋਂ 65000 ਮੰਗਦੇ ਸੀ ਆ ਜਦੋਂ ਪਿਛਲੀ ਵਾਰੀ ਉਹ ਫੜ ਹੋਇਆ ਤਾਂ ਉਹਦੋਂ ਮਗਰੋਂ ਬੜਾ ਸੋਹਣਾ ਪਾਸਪੋਰਟ ਬਣ ਗਿਆ ਇਹ ਜਿਹੜੀ ਇੱਕ ਕੰਪਲੇਂਟ ਆ ਕਿ ਇਸ ਤਰ੍ਹਾਂ ਕੋਈ ਬਾ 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 ਬੱਚੇ ਦਾ ਪਾਸਪੋਰਟ ਬਣਾਉਣਾ ਜਦੋਂ ਕਿ ਗਾਈਡ ਲਾਈਨ ਹੈਗੀ ਹੈ ਕਿ ਇੱਕ ਇਕੱਲੀ ਮਾਂ ਵੀ ਜੜੀ ਹੈਗੀ ਹੈ ਬੱਚੇ ਦਾ ਪਾਸਪੋਰਟ ਬਣਾ ਸਕਦੀ ਹੈ ਉਹਨਾਂ ਨੂੰ ਜਿਹੜਾ ਹੈਗਾ ਗੁੰਮਰਾਹ ਕਰਦੇ ਆ ਵੀ ਕੋ ਘਰ ਵਾਲੇ ਨੂੰ ਬਾਹਰ ਸੋ ਦੋ ਘਰ ਵਾਲਾ ਕਿੰਦਾ ਹੋਵੇ ਜਦ ਗਾਈਡ ਲਾਈਨ ਹੈ ਵੀ ਇਕੱਲੇ ਬਣਾ ਸਕਦੇ ਕਿਉਂ ਨਹੀਂ ਬਣਾਉਂਦੇ ਜਿਹੜੇ ਹੈਗੇ ਸਾਰੀਆਂ ਕੁਝ ਨਾ ਕੁਝ ਅ ਸ਼ਬਦ ਦੇ ਵਿੱਚ ਕੋਈ ਨਾ ਕੋਈ ਜਦੋਂ ਫਾਰਮ ਭਰਦੇ ਆ ਉਸੇ ਜਿਹੜੇ ਏਜੰਟ ਆ ਉਹਦੇ ਵਿੱਚ ਗਲਤੀ ਕਰ ਦਿੰਦੇ ਆ ਮਗਰੋਂ ਜਿਹੜਾ ਹੈਗਾ ਉਹਨੂੰ ਸੁੱਧ ਕਰਨ ਸੀ ਕਰਨ ਦੇ ਉਹਦੇ ਪੈਸੇ ਮੰਗਦੇ ਆ ਇਹ ਜਿਹੜੀ ਲੋਕਾਂ ਨੂੰ ਗੁੰਮਰਾਹ ਕਰਕੇ ਲੁੱਟਿਆ ਜਾ ਰਿਹਾ ਹੈ